ਆਪਣੇ ਦੋਵੇਂ ਹੱਥਾਂ ਨੂੰ ਨਮਸਕਾਰ ਮੁਦਰਾ ਵਿੱਚ ਲੈਂਦੇ ਹੋਏ ਆਪਾਂ ਜਿਸ ਵੀ ਇਸ਼ਟ ਦੇਵਤਾ ਨੂੰ ਮੰਨਦੇ ਹਾਂ, ਉਹਨਾਂ ਦਾ ਧੰਨਵਾਦ ਕਰਾਂਗੇ ਜੀ। ਦੋਵੇਂ ਹੱਥਾਂ ਨੂੰ ਰਫ ਕਰਦੇ ਹੋਏ ਗਰਮ ਕਰ ਲੈਣਾ ਜੀ ਚੰਗੀ ਤਰ੍ਹਾਂ। ਕੱਪ ਦੀ ਸ਼ੇਪ ਬਣਾਉਂਦੇ ਹੋਏ ਹੱਥਾਂ ਨੂੰ ਆਪਣੀ ਅੱਖਾਂ ਤੇ ਰੱਖਾਂਗੇ। ਤੁਹਾਨੂੰ ਇਹ ਫਾਇਦਾ ਮਿਲਿਆ ਤਾਂ ਆਪਣੇ ਨਾਲ ਵਾਲੇ ਨੂੰ ਦੱਸਿਆ ਕਰੋ, ਜਿਹੜੇ ਨਾਲ ਘਰ ਆ, ਗੁਆਂਢੀ ਨੇ, ਉਹਨਾਂ ਨੂੰ ਦੱਸਿਆ ਕਰੋ। ਜੇ ਆਪਾਂ ਉਹਨਾਂ ਨੂੰ ਦੱਸਾਂਗੇ ਤਾਂ ਹੀ ਅੱਗੇ ਜਾ ਕੇ ਫਿਰ ਆਪਣੇ ਜਿਹੜੇ, ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ। ਸਾਰੇ ਵੱਧ ਤੋਂ ਵੱਧ ਪਾਰਟਿਸਪੇਟ ਕਰਿਆ ਕਰੋ। ਜਿਹੜੀ ਆਪਣੀ ਪੰਜਾਬ ਸਰਕਾਰ ਨੇ ਬਹੁਤ ਵਧੀਆ ਮੁੱਦਾ ਚੱਕਿਆ ਲੋਕਾਂ ਦੀ ਸਿਹਤ ਵਾਸਤੇ। ਹੁਣ ਤੁਸੀਂ ਦੱਸੋ, ਤੁਹਾਡੇ 'ਚ ਕਿੰਨਾ ਫਰਕ ਲੱਗ ਰਿਹਾ ਪਹਿਲਾਂ ਨਾਲੋਂ? ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਹੀ ਅੱਗੇ ਜਾ ਕੇ ਲੋਕ ਫਿਰ ਆਪਣੇ ਨਾਲ ਜੁੜਨਗੇ, ਆਪਣੀ ਸਿਹਤ ਦਾ ਜਿਹੜਾ ਖਿਆਲ ਰੱਖ ਸਕਣਗੇ। ਉਹੀ ਤਾਂ ਆਪਾਂ ਲੋਕਾਂ ਨੂੰ ਡਾਕਟਰ ਹਸਪੀਟਲਾਂ
ਤੇ ਦੋ ਮਿੰਟ ਲਈ ਆਪਣੇ ਵਿਚਾਰ ਰੱਖਣਗੇ।
ਅ, ਅੱਜ ਇੰਟਰਨੈਸ਼ਨਲ ਯੋਗਾ ਡੇ ਤੇ ਜਿੰਨੇ ਵੀ ਸਾਡੇ ਟੀਚਰ ਸਾਹਿਬਾਨ, ਵੱਖ-ਵੱਖ ਗਰੁੱਪਾਂ ਦੇ ਵਿੱਚ ਆਈਆਂ ਜਿਹੜੀਆਂ ਵੀ ਲੇਡੀਜ਼ ਨੇ, ਉਹ ਕਿਸੇ ਲੰਮੇ ਸਮੇਂ ਤੋਂ ਜਿਹੜਾ ਯੋਗਾ ਕਰਦੇ ਨੇ, ਅੱਜ ਇੰਟਰਨੈਸ਼ਨਲ ਯੋਗਾ ਡੇ ਤੇ ਸਮੂਹਿਕ ਤੌਰ ਤੇ ਜੰਗ ਸਿੰਘ ਪਾਰਕ ਮਹਿਲ ਕਲਾਂ ਵਿੱਚ ਇਕੱਠੇ ਹੋਏ ਨੇ। ਯੋਗਾ ਕਲਾਸ ਲੱਗੀ ਆ, ਯੋਗਾ ਕਲਾਸ ਦੇ ਵਿੱਚ ਸਾਰਿਆਂ ਨੇ ਯੋਗਾ ਕੀਤਾ ਔਰ ਤੰਦਰੁਸਤ ਪੰਜਾਬ, ਤੰਦਰੁਸਤ ਸਮਾਜ, ਤੰਦਰੁਸਤ ਇੰਡੀਆ, ਇਹਦਾ ਮੁਹਿੰਮ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਵੱਡਾ ਉਪਰਾਲਾ ਕੀਤਾ ਹੋਇਆ। ਸੋ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਇਨਸਾਨ ਨੂੰ ਟੈਨਸ਼ਨਾਂ ਨੇ, ਰੁਝੇਵੇਂ ਹੁੰਦੇ ਆ ਤੇ ਸਾਡੇ ਕੰਮਕਾਜ ਘੱਟ ਗਏ, ਖਾਣਾ ਪੀਣਾ ਇੱਦਾਂ ਦਾ ਹੋ ਗਿਆ ਕਿ ਇੱਕ ਸਰੀਰ ਨੂੰ ਤੰਦਰੁਸਤ ਰੱਖਣ ਦੀ ਇੱਕ ਸਾਡੇ ਲਈ ਇੱਕ ਚੁਣੌਤੀ ਬਣਿਆ ਹੋਇਆ। ਸੋ ਉਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਸਾਨੂੰ ਟੀਚਰ ਵੀ ਪ੍ਰੋਵਾਈਡ ਕਰਵਾਏ ਨੇ, ਅੱਛੇ ਟੀਚਰ ਨੇ ਜੋ ਵੀ ਅ, ਪਿੰਡਾਂ ਦੇ ਵਿੱਚ ਇਹ ਗਰੁੱਪਾਂ ਦੇ ਵਿੱਚ ਇਹ ਕਰਦੇ ਨੇ, ਜਾ ਕੇ ਯੋਗਾ ਕਰਵਾਉਂਦੇ ਆ, ਸਾਂਝੀਆਂ ਜਗ੍ਹਾ ਤੇ ਅਨਾਉਂਸਮੈਂਟ ਕਰਵਾਉਂਦੇ ਨੇ। ਸੋ ਉੱਥੇ ਜਾ ਕੇ ਜਿੰਨਾ ਦੀ ਵੀ ਇੱਛਾ ਹੁੰਦੀ ਹੈ, ਉਹ ਇਸ ਅ, ਕਲਾਸਾਂ ਦਾ ਲਾਹਾ ਲੈ ਰਹੇ ਨੇ। ਸੋ ਅੱਗੇ ਤੋਂ ਵੀ ਲੈਂਦੇ ਰਹਿਣਗੇ। ਅ, ਅ, ਇਹ ਤਾਂ ਬਹੁਤ ਵਧੀਆ ਇਹਨਾਂ ਦਾ ਉਪਰਾਲਾ, ਪੰਜਾਬ ਸਰਕਾਰ ਦਾ ਉਪਰਾਲਾ। ਸੋ ਅੱਜ ਮਾਨਯੋਗ ਐਮਐਲਏ ਸਾਹਿਬ ਨੇ ਹਾਜ਼ਰੀ ਭਰਨੀ ਸੀ, ਉਹ ਕਿਤੇ ਗਏ ਹੋਏ ਨੇ, ਸੋ ਉਹਨਾਂ ਜਗ੍ਹਾ ਉੱਤੇ ਮੈਂ ਜੰਗ ਸਿੰਘ ਪਾਰਕ ਮਹਿਲ ਕਲਾਂ, ਜੋ ਸਾਡੇ ਹਲਕੇ ਦਾ ਵੱਡਾ ਪਿੰਡ ਆ, ਉੱਥੇ ਜਿੰਨੇ ਵੀ ਯੋਗਾ ਸਾਡੀ ਮਾਵਾਂ ਭੈਣਾਂ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਧੰਨਵਾਦ ਔਰ ਐਮਐਲਏ ਸਰਦਾਰ ਕੁਲਵੰਤ ਸਿੰਘ ਕੋਹਲੀ ਧੰਨਵਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅ, ਪ੍ਰਵੀਨ ਜੀ, ਅੱਜ ਮਹਿਲ ਕਲਾਂ ਦੇ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੇ ਕਿੰਨੇ ਕੁ ਲੋਕਾਂ ਨੇ ਪਾਰਟਿਸਿਪੇਟ ਕੀਤਾ ਇਹਦੇ 'ਚ?
ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣਾ ਜਿਹੜੇ ਸੀ ਐਮ ਦੀ ਯੋਗਸ਼ਾਲਾ ਆਪਣੇ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਵੱਲੋਂ ਜਿਹੜੀ ਪ੍ਰੋਜੈਕਟ ਚਲਾਇਆ, ਉਹਦੇ ਅਧੀਨ ਮੈਂ ਬਰਨਾਲਾ ਡਿਸਟ੍ਰਿਕਟ ਦੇ ਮਹਿਲ ਕਲਾਂ ਹਲਕੇ ਵਿੱਚ ਮੇਰੀ ਡਿਊਟੀ ਆ ਐਜ ਏ ਯੋਗਾ ਟ੍ਰੇਨਰ। ਲੋਕਾਂ ਦਾ ਵਧੀਆ ਮੈਨੂੰ ਜਿਹੜਾ ਰਿਸਪੌਂਸ ਹੈ ਜਿਹੜਾ ਉਹ ਵਧੀਆ ਮਿਲ ਰਿਹਾ। ਅੱਜ ਅਸੀਂ ਨੇ ਦਸਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ, ਜਿੱਥੇ ਜਿਹੜੀਆਂ ਮੈਂ ਛੇ ਕਲਾਸਾਂ ਲਾਉਂਦਾ ਸੀਗਾ, ਮੇਰੇ ਜਿਹੜੀਆਂ ਕਲਾਸ ਦੇ ਮੈਂਬਰ ਨੇ ਉਹਨਾਂ ਨੇ ਹੁੰਮ ਹੁਮਾ ਕੇ ਜਿਹੜਾ ਪਾਰਟੀਸਪੇਟ ਕੀਤਾ ਅਤੇ ਯੋਗਾ ਡੇ ਮਨਾਇਆ ਵਧੀਆ ਤਰੀਕੇ ਨਾਲ, ਅਤੇ ਉਹਨਾਂ ਦੇ ਰਿਸਪੌਂਸ ਆ ਜਿਹੜੇ ਉਹ ਬਹੁਤ ਵਧੀਆ ਆ ਰਹੇ ਨੇ। ਉਹਨਾਂ ਜਿਹੜੇ ਯੋਗਾ ਦੇ ਆ ਉਹ ਬਹੁਤ ਵਧੀਆ ਬੈਨੀਫਿਟ ਉਹ ਸਾਡੇ ਤੋਂ ਲੈ ਰਹੇ ਨੇ। ਜਿਵੇਂ ਜਿਹੜੀਆਂ ਆਪਣੇ ਸਮਾਜ 'ਚ ਨੋਰਮਲ ਜਿਹੜੀਆਂ ਬਿਮਾਰੀਆਂ ਹੁਣ ਚੱਲੀਆਂ ਹੋਈਆਂ ਨੇ ਲੇਡੀਜ਼ ਨੂੰ ਜ਼ਿਆਦਾਤਰ, ਕਿਉਂਕਿ ਐਸ਼ੋ ਆਰਾਮ ਕਰਕੇ ਜਿਹੜੀਆਂ ਵੱਧ ਬਿਮਾਰੀਆਂ ਜਿਹੜੀਆਂ ਨੇ ਵੱਧ ਚੱਲੀਆਂ ਹੋਈਆਂ ਨੇ, ਜਿਵੇਂ ਕਿ ਸਰਵਾਈਕਲ, ਆਰਥਰਾਈਟਿਸ ਅਤੇ ਬੈਕ ਪੇਨ, ਥਾਇਰਾਇਡ, ਜਿਹੜਾ ਉਹਦਾ ਬਹੁਤ ਜ਼ਿਆਦਾ ਬੈਨੀਫਿਟ ਇਹ ਸਾਡੇ ਤੋਂ ਲੈ ਰਹੇ ਨੇ। ਅਤੇ ਅਸੀਂ ਉਮੀਦ ਕਰਦੇ ਹਾਂ ਜਿਹੜੇ ਲੋਕ ਸਾਡੇ ਨਾਲ ਹੋਰ ਜੁੜਨਗੇ ਅਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਉਹਦਾ ਸਾਡੇ ਤੋਂ ਹੋਰ ਵੱਧ ਤੋਂ ਵੱਧ ਜਿੰਨਾ ਫਾਇਦਾ ਲੈ ਸਕਣ।
ਜੋ ਪੰਜਾਬ ਸਰਕਾਰ ਵੱਲੋਂ ਫ੍ਰੀ ਦੇ ਵਿੱਚ ਟ੍ਰੇਨਰ ਪ੍ਰੋਵਾਈਡ ਕੀਤਾ ਗਿਆ, ਉਹਦੇ ਦੁਆਰਾ ਲਗਵਾ ਰਹੇ ਹਾਂ ਅਤੇ ਉਹਨਾਂ ਤੋਂ ਟ੍ਰੇਨਿੰਗ ਲੈ ਰਹੇ ਹਾਂ, ਅਤੇ ਇਸ ਯੋਗਾ ਦੇ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏ ਨੇ। ਇਸ ਨਾਲ weight loss ਹੋਇਆ, ਆਪਣੇ ਬਾਡੀ ਵਿੱਚ ਫਲੈਕਸੀਬਿਲਟੀ ਆਈ ਅਤੇ ਮੇਰੀ ਆਪਦਾ ਖੁਦ ਦਾ ਐਕਸਪੀਰੀਅੰਸ ਆ ਕਿ ਜਿਹੜਾ ਮੇਰਾ ਥਾਇਰਾਇਡ ਸੀਗਾ ਉਹ ਪਹਿਲਾਂ ਨਾਲੋਂ ਘਟ ਘਟਣ ਲੱਗ ਗਿਆ। ਅਤੇ ਇਸ ਕਰਕੇ ਮੈਂ ਇਹ ਕਹਿ ਰਹੀ ਹਾਂ ਵੀ ਜਿਹੜੇ ਹੋਰ ਵੀ ਸ਼ਾਇਦ ਆ ਰਹੇ ਨੇ ਸਾਡੀ ਕਲਾਸ ਦੇ ਵਿੱਚ, ਉਹਨਾਂ ਦਾ ਵੀ ਬਹੁਤ ਲੋਸ weight loss ਹੋਇਆ ਹੋਣਾ, ਜਾਂ ਉਹਨਾਂ ਨੂੰ ਕੋਈ ਨਾ ਕੋਈ ਬਿਮਾਰੀ ਤੋਂ ਖਤਮ ਨਹੀਂ ਹੋਈ ਤਾਂ ਉਹ ਤੋਂ ਰਾਹਤ ਤਾਂ ਜ਼ਰੂਰ ਮਿਲੀ ਆ ਹਰ ਕਿਸੇ ਨੂੰ। ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਫ੍ਰੀ ਯੋਗਾ ਪ੍ਰੋਵਾਈਡਰ ਕੀਤੇ ਨੇ, ਟ੍ਰੇਨਰ ਜਿਹੜੇ ਪ੍ਰੋਵਾਈਡ ਕੀਤੇ ਆ, ਅਤੇ ਅੱਗੇ ਤੋਂ ਵੀ ਸਾਡੇ ਸਾਡੇ ਪਿੰਡ ਦੇ ਵਿੱਚ ਜਿਹੜੇ ਯੋਗਾ ਟ੍ਰੇਨਰ ਆ ਰਹੇ ਨੇ, ਉਹਨਾਂ ਦਾ ਨਾਮ ਪ੍ਰਵੀਨ ਕੁਮਾਰ ਹੈ ਅਤੇ ਉਹ ਬਹੁਤ ਹੀ ਵਧੀਆ ਸਾਰੇ ਜਿਹੜੇ ਸਾਡੇ ਮਤਲਬ ਕਲਾਸਿਸ ਛੇ ਲੱਗਦੀਆਂ ਨੇ ਜਾਂ ਸੱਤ ਲੱਗਦੀਆਂ ਨੇਗੀਆਂ, ਸਾਰਿਆਂ ਨੂੰ ਬਹੁਤ ਵਧੀਆ ਯੋਗਾ ਪ੍ਰੋਵਾਈਡ ਕਰਵਾ ਰਹੇ ਨੇ ਅਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਵਾ ਰਹੇ ਨੇ, ਅਤੇ ਉਹਨਾਂ ਦੇ ਕੋਈ ਨਾ ਕੋਈ ਉਹਨਾਂ ਦੀ ਬਾਡੀ ਨੂੰ ਕੋਈ ਨਾ ਕੋਈ ਹਮੇਸ਼ਾ ਬੈਨੀਫਿਟ ਹੋ ਰਿਹਾ, ਸਾਰੇ ਜਿਹੜੇ ਵੀ ਯੋਗਾ ਕਲਾਸ ਅਟੈਂਡ ਕਰ ਰਹੇ ਨੇ। ਧੰਨਵਾਦ।
ਮੈਮ, ਜਿਹੜੀ ਅੱਜ ਯੋਗਾ ਕਰਨ ਆਉਣੇ ਹੋ ਤੁਸੀਂ, ਅੱਜ ਵੀ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾਂਦਾ, ਤੇ ਤੁਹਾਨੂੰ ਕੋਈ ਫਾਇਦਾ ਲੱਗਿਆ ਜੀ ਯੋਗਾ ਕਰਨ ਦੇ ਨਾਲ?
ਹਾਂਜੀ ਹਾਂਜੀ ਬਹੁਤ ਬੈਨੀਫਿਟ ਹੋਏ ਨੇ। ਜਿਵੇਂ ਪਹਿਲਾਂ ਸਾਹ ਫੁੱਲਦਾ ਸੀ, ਹੁਣ ਉਹ ਫੁੱਲਣੋਂ ਹਟ ਗਿਆ ਅਤੇ ਜਿਵੇਂ ਬਾਡੀ ਸਟ੍ਰੈਚੇਬਲ ਹੋ ਗਈ, ਹੋਰ ਵੀ ਚੀਜ਼ਾਂ 'ਚ ਬਹੁਤ ਬੈਨੀਫਿਟ ਮਿਲੇ ਨੇ। ਵੇਟ ਵੀ ਲੋਸ ਹੋਇਆ, ਫਿਟਨੈਸ ਵੀ ਆਈ ਆ, ਸਭ ਕੁਛ।
ਤੇ ਕੀ ਅਪੀਲ ਕਰਨੀ ਚਾਹੋਗੇ ਜਿਹੜੀਆਂ ਹੋਰ ਲੇਡੀਜ਼ ਆ ਕੋਈ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਆਪਣੇ ਸਾਰੇ ਰੋਜ਼ਮੱਰਾ ਦੇ ਕੰਮਾਂ ਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਯੋਗਾ ਨੂੰ ਤੁਸੀਂ ਦਿਓ।
ਕਿਉਂਕਿ ਆਪਾਂ ਨੂੰ ਇਹ ਬਹੁਤ ਵਧੀਆ, ਮਤਲਬ ਜੋ ਸਰਕਾਰ ਨੇ ਆਪਣੇ ਲਈ ਸਕੀਮ ਚਲਾਈ ਆ, ਬਹੁਤ ਹੀ ਵਧੀਆ ਚਲਾਈ ਆ, ਵੀ ਆਪਾਂ ਨੂੰ ਆਪਣੀ ਬਾਡੀ ਵਾਸਤੇ ਵੀ ਕੁਝ ਕਰਨਾ ਚਾਹੀਦਾ।
ਸਾਡੇ ਨਾਲ ਨੇ ਫਿਟ ਲਾਈਫ ਹਰਬਲ ਦਵਾਖਾਨਾ ਦੇ ਐਮਡੀ ਡਾਕਟਰ ਪਰਮਿੰਦਰ ਸਿੰਘ। ਪਰਮਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾ ਰਿਹਾ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੋ ਕਿ ਯੋਗਾ ਕਰਕੇ ਯੋਗੇ ਦੇ ਨਾਲ ਬਿਮਾਰੀ ਮੁਕਤ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਜੋ ਯੋਗਾ ਡੇ ਸਾਡਾ ਇੰਟਰਨੈਸ਼ਨਲ ਡੇ ਮਨਾਇਆ ਜਾਂਦਾ ਗਾ। ਤੇ ਇਹਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਸੀਐਮ ਭਗਵੰਤ ਮਾਨ ਵੱਲੋਂ ਇਹ ਕਲਾਸਾਂ ਦੇ ਲਈ ਸਾਨੂੰ ਪਿੰਡਾਂ ਦੇ ਵਿੱਚ ਟ੍ਰੇਨਿੰਗ ਦਿੱਤੇ ਟ੍ਰੇਨਰ ਦਿੱਤੇ ਜਾ ਰਹੇ ਨੇ ਕਿ ਜੋ ਯੋਗਾ ਸਿਖਾ ਕੇ ਜਿਹੜੇ ਸਾਡੇ ਵਿਅਕਤੀ ਬਿਮਾਰੀਆਂ ਦੇ ਪੀੜਤ ਹੋ ਚੁੱਕੇ ਨੇ, ਜਿੱਦਾਂ ਸਾਡੀਆਂ ਭੈਣਾਂ ਭਰਾ, ਸਾਡੇ ਕੁਛ ਲੋਕ ਬਿਮਾਰੀਆਂ ਦੇ ਪੀੜਤ ਹੋ ਗਏ, ਕਿਉਂਕਿ ਸਾਡੇ ਘਰਾਂ ਦੇ ਵਿੱਚ ਏਸੀਆਂ ਦੇ ਕਾਰਨ, ਕੁਝ ਹੋਰ ਪਾਣੀ ਖਰਾਬ ਹੋਣ ਦੇ ਕਾਰਨ ਇਹ ਚੀਜ਼ਾਂ ਦੇ ਬਿਮਾਰੀਆਂ ਹੋ ਚੁੱਕੀਆਂ ਸੀ। ਪਰ ਉਹ ਯੋਗੇ ਦੇ ਨਾਲ ਬਹੁਤ ਵਧੀਆ ਆਪਣੇ ਆਪ ਨੂੰ ਤੰਦਰੁਸਤ ਮਹਿਸੂਸ ਕਰ ਰਹੇ ਨੇ। ਕਾਫੀ ਭੈਣਾਂ ਭਰਾਵਾਂ ਨਾਲ ਇੱਥੇ ਗੱਲਬਾਤ ਹੋਈ ਹੈਗੀ, ਜਿਨ੍ਹਾਂ ਨੇ ਕਿ ਦੱਸਿਆ ਗਾ, ਜਦੋਂ ਦੀਆਂ ਸਾਡੀ ਕਲਾਸਿਸ ਲੱਗ ਰਹੀਆਂ ਨੇ, ਅਸੀਂ ਯੋਗਾ ਕਰਕੇ ਬਹੁਤ ਵਧੀਆ ਆਪਣੇ ਆਪ ਨੂੰ ਹੁਣ ਮਹਿਸੂਸ ਕਰ ਰਹੇ ਹਾਂ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਯੋਗੇ ਨੂੰ ਅਸੀਂ ਰੈਗੂਲਰ ਕਰਾਂਗੇ। ਧੰਨਵਾਦ।